ਜੈ ਸ਼੍ਰੀ ਸ਼ਾਮ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਇਹ ਵੀਡੀਓ ਜ਼ਰੂਰਤਮੰਦ ਪਰਿਵਾਰ ਦੇ ਲਈ, ਉਸ ਡਰਾਈਵਰ ਦੇ ਲਈ ਜੋ ਕਿ ਇੱਕ ਸੜਕ ਹਾਦਸੇ ਦੇ ਵਿੱਚ ਸਾਡੇ ਸਮਾਣੇ ਦੇ ਪਿੰਡ ਫਤਿਹਪੁਰ ਦਾ, ਜੋ ਕਿ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਸਾਡੇ ਸਮਾਣਾ ਤੇ ਪ੍ਰਤਾਪ ਕਲੋਨੀ ਤੋਂ ਖਾਟੂ ਸ਼ਾਮ ਮਹਿਲਾ ਤਾਲੀ ਕੀਰਤਨ ਮੰਡਲੀ, ਮਹਿਲਾਵਾਂ ਦੀ ਜੋ ਮੰਡਲੀ ਬਣੀ ਹੋਈ ਹੈ, ਇਸ ਦੇ ਨਾਲ ਹੀ ਕੀਰਤਨ ਕਿੱਟੀ ਮੰਡਲ ਦੀਆਂ ਮਹਿਲਾਵਾਂ, ਜੋ ਕਿ ਇਹ ਸਾਰੀਆਂ ਮਾਤਾ ਭੈਣਾਂ ਨੇ ਜੋ ਇਕੱਠੀਆਂ ਹੋ ਕੇ ਸਮਾਣਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਘਰਾਂ ਦੇ ਵਿੱਚ ਸ਼੍ਰੀ ਸ਼ਾਮ ਪ੍ਰਭੂ ਦਾ ਗੁਣਗਾਨ ਕੀਰਤਨ ਕਰਦੇ ਨੇ। ਉਹਨਾਂ ਵੱਲੋਂ ਜੋ ਪੋਸਟ ਮੈਂ Samana Helpline ਤੇ ਪਾਈ ਸੀ, ਉਸ ਨੂੰ ਵੇਖਦੇ ਹੋਏ ਇਸ ਜ਼ਰੂਰਤਮੰਦ ਪਰਿਵਾਰ ਦੀ ਮਦਦ ਦੇ ਲਈ ਉਪਰਾਲਾ ਕੀਤਾ ਗਿਆ ਹੈ। ਇਹਨਾਂ ਵੱਲੋਂ ਅੱਜ ਇਸ ਪਰਿਵਾਰ ਦੀ ਮਦਦ ਦੇ ਲਈ 12,000 ਰੁਪਏ, ਇਹ 12,000 ਰੁਪਏ ਇਸ ਪਰਿਵਾਰ ਦੀ ਮਦਦ ਦੇ ਲਈ ਭੇਜੇ ਗਏ ਨੇ। ਮੈਂ ਇਹਨਾਂ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਚੱਲੋ ਉੱਥੇ ਪਿੰਡ ਦੇ ਵਿੱਚ, ਆਪਾਂ ਜਾ ਕੇ ਉੱਥੇ ਸਿੱਧਾ ਪਰਿਵਾਰ ਨੂੰ ਦੇ ਆਈਏ, ਪਰ ਇਹ ਕਹਿੰਦੇ ਵੀ ਤੁਸੀਂ ਸਾਡੇ ਮੰਡਲ ਵੱਲੋਂ ਪਾ ਦਿਓ, ਵੀ ਅਸੀਂ ਕੋਈ ਵੀ ਫੋਟੋ ਵਗੈਰਾ ਨਹੀਂ ਕਰਵਾਉਣੀ, ਅਤੇ ਤੁਸੀਂ ਇਹ ਜਿਹੜੀ 12,000 ਰੁਪਏ ਦੀ ਜੋ ਰਾਸ਼ੀ ਹੈ, ਇਸ ਨੂੰ ਤੁਸੀਂ ਪਰਿਵਾਰ ਤੱਕ ਪਹੁੰਚਾ ਦੇਵੋ, ਤਾਂ ਕਿ ਉਸ ਜ਼ਰੂਰਤਮੰਦ ਪਰਿਵਾਰ ਦਾ ਜੋ ਜਿੰਨੀ ਹੈਲਪ ਅਸੀਂ ਕਰ ਸਕਦੇ ਹਾਂ, ਉਹਨਾਂ ਦੇ ਗੁਜ਼ਾਰੇ ਦੇ ਲਈ ਅਸੀਂ ਆਪਣੇ ਸਾਰੀਆਂ ਮਾਤਾਵਾਂ ਭੈਣਾਂ ਵੱਲੋਂ ਇਹ ਜਿਹੜੀ ਤਿਲ ਫੁੱਲ ਹੈ ਰਾਸ਼ੀ ਉਸ ਪਰਿਵਾਰ ਦੇ ਲਈ ਦੇ ਰਹੇ ਹਾਂ। ਜੋ ਮਹਿਲਾ ਤਾਲੀ ਸੰਕੀਰਤਨ ਮੰਡਲ ਹੈ ਅਤੇ ਇਸ ਦੇ ਨਾਲ ਹੀ ਕੀਰਤਨ ਕਿੱਟੀ ਮੰਡਲ ਹੈ, ਸਾਰੇ ਇਹ ਲਗਭਗ ਪ੍ਰਤਾਪ ਕਲੋਨੀ ਨਾਲ, ਸਮਾਣਾ ਨਾਲ ਰਿਲੇਟਡ ਇਹ ਮਹਿਲਾਵਾਂ ਨੇ, ਜੋ ਕਿ ਇੱਧਰਲੇ ਏਰੀਏ ਦੇ ਵਿੱਚ ਉੱਥੇ ਤੋਂ ਹੀ ਸਾਰੇ ਇਕੱਠੀਆਂ ਹੋ ਕੇ ਘਰ ਘਰ ਜਾ ਕੇ ਪ੍ਰਭੂ ਸ਼੍ਰੀ ਸ਼ਾਮ ਜੀ ਦਾ ਗੁਣਗਾਨ ਕਰਦੇ ਨੇ। ਨਾਲ ਹੋਰ ਵੀ ਲਵੇ ਲਵੇ ਜੋ ਮੁਹੱਲੇ ਨੇ, ਉਹਨਾਂ ਤੋਂ ਵੀ ਕੁਛ ਲੇਡੀਜ਼ ਨੇ, ਉਹ ਵੀ ਇਹਨਾਂ ਨਾਲ ਜੁੜੀਆਂ ਹੋਈਆਂ ਨੇ। ਬਹੁਤ ਵੱਡਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ। ਮੈਨੂੰ ਜੋ ਇਹ ਭੈਣਾਂ ਇਕੱਠੀਆਂ ਹੋਈਆਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸ਼ਾਮ ਬਾਬਾ ਦੇ ਅੱਗੇ ਵੀ ਅਰਦਾਸ ਲਗਾਵਾਂਗੇ ਮੰਡਲੀ ਵੱਲੋਂ ਕਿ ਜੋ ਇਹ ਵਿਛੜੀਆਂ ਰੂਹਾਂ ਨੇ, ਇਹਨਾਂ ਨੂੰ ਸ਼ਾਮ ਬਾਬਾ ਆਪਣੇ ਚਰਨਾਂ 'ਚ ਵਾਸ ਦੇਵੇ ਅਤੇ ਪਰਿਵਾਰ ਜੋ ਦੁੱਖ ਦੀ ਘੜੀ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਦੁੱਖ ਦਾ ਜਿਹੜਾ ਉਹਨਾਂ ਦਾ ਉੱਤੇ ਪਹਾੜ ਜਿਹੜਾ ਗਿਰਿਆ ਹੈ, ਉਹਨਾਂ ਨੂੰ ਇਸ ਦੁੱਖ ਤੋਂ ਉੱਭਰਨ ਦੇ ਲਈ ਉਹਨਾਂ ਨੂੰ ਸ਼ਕਤੀ ਬਖਸ਼ੇ। ਇਸ ਦੇ ਨਾਲ ਹੀ ਜੋ ਪਰਿਵਾਰ ਇਸ ਟਾਈਮ ਜਿਨ੍ਹਾਂ ਦੇ ਬੱਚੇ ਜ਼ਖਮੀ ਨੇ, ਉਹ ਵੀ ਜਲਦੀ ਤੋਂ ਜਲਦੀ ਤੰਦਰੁਸਤ ਹੋਣ। ਮੈਂ ਆਪਣੇ ਵੱਲੋਂ ਇਹ ਸਾਰੀਆਂ ਮਾਤਾਵਾਂ ਭੈਣਾਂ ਦਾ ਇਸ 12,000 ਰੁਪਏ ਦੇ ਵੱਡਮੁੱਲੇ ਯੋਗਦਾਨ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਇੱਕ ਜ਼ਰੂਰਤਮੰਦ ਪਰਿਵਾਰ, ਜਿਸ ਦੇ ਵਿੱਚ ਉਸ ਡਰਾਈਵਰ ਦੀ ਪਤਨੀ ਜੋ ਕਿ ਬਹੁਤ ਜ਼ਿਆਦਾ ਉਹ ਵੀ ਬਿਮਾਰ ਹੈ, ਉਹਦੇ ਛੋਟੇ ਛੋਟੇ ਬੱਚੇ ਨੇ ਅਤੇ ਉਸਦੇ ਫਾਦਰ ਹੈ ਜੋ ਪਿਤਾ ਨੇ ਉਹ ਵੀ ਬਿਮਾਰ ਨੇ, ਉਹਦਾ ਬ੍ਰਦਰ ਹੈ ਉਹ ਵੀ ਬਿਮਾਰ ਹੈ। ਇੱਕੋ ਇੱਕ ਘਰ ਦਾ ਜੀਅ ਜੋ ਚਲਾ ਗਿਆ, ਉਹੀ ਇਹਨਾਂ ਦਾ ਪਾਲਣ ਪੋਸ਼ਣ ਕਰਦਾ ਸੀ। ਅੱਜ ਉਸਦਾ ਜੋ ਭੋਗ ਦੀ ਰਸਮ ਉਹ ਵੀ ਉਹਨਾਂ ਦੀ ਨਿਭਾਈ ਗਈ ਹੈ। ਅਤੇ ਮੈਂ ਸਾਰੀਆਂ ਹੀ ਭੈਣਾਂ ਦਾ ਬਹੁਤ, ਮਾਤਾ ਭੈਣਾਂ ਦਾ ਜਿੰਨੀਆਂ ਵੀ ਜਿਨ੍ਹਾਂ ਨੇ ਇਸ ਯੋਗਦਾਨ ਦੇ ਵਿੱਚ, ਇਸ ਰਾਸ਼ੀ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਇਹਦੇ ਲਈ ਜੋ ਵੀ ਤਿਲ ਫੁੱਲ ਇਕੱਠਾ ਕਰਨ 'ਚ ਮਿਹਨਤ ਕੀਤੀ ਹੈ, ਜਿਨ੍ਹਾਂ ਦਾ ਵੀ ਯੋਗਦਾਨ ਹੈ, ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਸਭ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ। ਖਾਟੂ ਸ਼ਾਮ ਬਾਬਾ ਜੀ ਸਭ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਏ ਰੱਖਣ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਰਾਮ, ਓਮ ਸ਼ਾਂਤੀ, ਓਮ ਸ਼ਾਂਤੀ। ਦੇਵਕੀ ਨੰਦਨ ਸਿੰਗਲਾ, Samana Helpline.